ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 152। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਸੀਂ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਯਾਦ ਰੱਖਦੇ ਹੋਇਆਂ ਸਾਰਾ ਸਿੱਖ ਜਗਤ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕਰ ਰਿਹਾ ਹੈ। ਅਸੀਂ ਉਹਨਾਂ ਦੇ 57 ਸ਼ਲੋਕਾਂ ਵਿੱਚੋਂ ਕਦੀ ਕਦੀ ਅਰਥ ਵੀ ਕਰ ਰਹੇ ਹਾਂ। ਅੱਜ ਅਸੀਂ 35ਵੇਂ ਸ਼ਲੋਕ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਜੀ ਦੋ ਦੋ ਪੰਕਤੀਆਂ ਵਿੱਚ ਸ਼ਬਦ ਲਿਖੇ ਹਨ, ਜਿਨ੍ਹਾਂ ਦੇ ਅਰਥ ਬੜੇ ਡੂੰਘੇ ਹਨ, ਬਹੁਤ ਉਪਦੇਸ਼ ਦੇਣ ਵਾਲੇ ਹਨ। ਜੇ ਅਸੀਂ ਉਹਨਾਂ 'ਤੇ ਅਮਲ ਕਰੀਏ ਤਾਂ ਸਾਡੀ ਜ਼ਿੰਦਗੀ ਸੁਚੱਜੀ ਹੋ ਜਾਵੇਗੀ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੁ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਕਹੁ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਅਰਥਾਤ ਗੁਰੂ ਜੀ ਕਹਿੰਦੇ ਹਨ ਕਿ ਮਨੁੱਖੀ ਜੀਵਨ ਦੀਆਂ ਤਿੰਨ ਅਵਸਥਾਵਾਂ ਹਨ, ਬਾਲ, ਜਵਾਨੀ ਤੇ ਬਿਰਧ ਅਵਸਥਾ। ਇਹ ਤਿੰਨਾਂ ਵਿੱਚ ਹੀ ਤੂੰ ਈਸ਼ਵਰ ਦਾ ਨਾਮ ਸਿਮਰਨ ਨਹੀਂ ਕੀਤਾ, ਉਸ ਦੇ ਗੁਣਾਂ ਨਾਲ ਪਿਆਰ ਨਹੀਂ ਕੀਤਾ, ਉਹਨਾਂ ਨੂੰ ਅਪਣਾਇਆ ਨਹੀਂ, ਜ਼ਿੰਦਗੀ ਵਿੱਚ ਲਾਗੂ ਨਹੀਂ ਕੀਤਾ, ਤਾਂ ਤੇਰਾ ਜੀਵਿਆ ਇਹ ਜੀਵਨ ਸਾਰਾ ਦਾ ਸਾਰਾ ਹੀ ਤੂੰ ਵਿਅਰਥ ਹੈ। ਤੂੰ ਮੰਨ ਲੈ ਕਿ ਤੂੰ ਸਾਰਾ ਹੀ ਜੀਵਨ ਜ਼ਾਇਆ ਕਰ ਦਿੱਤਾ ਹੈ। ਈਸ਼ਵਰ ਦਾ ਨਾਮ ਜਪਣਾ, ਉਸ ਦੇ ਗੁਣਾਂ ਨੂੰ ਅਪਣਾਉਣਾ ਕਿਤਨਾ ਹੀ ਜ਼ਰੂਰੀ ਹੈ। ਗੁਰੂ ਜੀ ਕਹਿੰਦੇ ਹਨ ਕਿ ਬਿਨਾਂ ਈਸ਼ਵਰ ਦੀ ਭਗਤੀ ਦੇ, ਉਹਦੇ ਨਾਮ ਸਿਮਰਨ ਤੋਂ, ਉਸ ਦੇ ਗੁਣਾਂ ਨੂੰ ਅਪਣਾਉਣ ਤੋਂ ਸਾਰਾ ਜੀਵਨ ਵਿਅਰਥ ਹੀ ਸਫਲ, ਵਿਅਰਥ ਹੀ ਜ਼ਾਇਆ ਕਰ ਲਿਆ ਹੈ।
ਇਸ ਤਰ੍ਹਾਂ ਮੰਨਣਾ ਪਏਗਾ ਤੈਨੂੰ ਕਿ ਤੂੰ ਆਪਣਾ ਸਾਰਾ ਜੀਵਨ ਵਿਅਰਥ ਜ਼ਾਇਆ ਕਰ ਲਿਆ ਹੈ। ਦੇਖੋ, ਈਸ਼ਵਰ ਦਾ ਨਾਮ ਜਪਣਾ ਕਿਤਨਾ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਈਸ਼ਵਰ ਦੀ ਹੀ ਅਸੀਂ ਔਲਾਦ ਹਾਂ। ਈਸ਼ਵਰ ਨੇ ਹੀ ਸਾਨੂੰ ਪੈਦਾ ਕੀਤਾ ਹੈ ਤੇ ਈਸ਼ਵਰ ਚਾਹੁੰਦਾ ਹੈ ਕਿ ਜੇ ਜਿਹਾ ਮੈਂ ਹਾਂ, ਸੱਚਾ ਪਵਿੱਤਰ, ਉਸ ਤਰ੍ਹਾਂ ਹੀ ਮੇਰੇ ਬੱਚੇ ਹੋਣ, ਤਾਂ ਇਹ ਸੁਖੀ ਰਹਿ ਸਕਦੇ ਹਨ। ਤੇ ਜੇ ਮੈਨੂੰ ਇਹ ਯਾਦ ਕਰਨਗੇ, ਮੇਰੇ ਗੁਣਾਂ ਨੂੰ ਯਾਦ ਕਰਨਗੇ, ਤਾਂ ਹੀ ਮੇਰੇ ਵਰਗੇ ਬਣਨਗੇ, ਚੰਗੇ ਇਨਸਾਨ ਬਣਨਗੇ, ਸੱਚ ਬੋਲਣਗੇ, ਧਰਮੀ ਹੋਣਗੇ, ਬੁਰੇ ਕਰਮ ਨਹੀਂ ਕਰਨਗੇ, ਸਭ ਸੱਚ ਸੱਚ ਕਰਨਗੇ, ਸੱਚਾ ਸੁੱਚਾ ਵਿਹਾਰ ਕਰਨਗੇ, ਕਾਰੋਬਾਰ ਸੱਚਾ ਕਰਨਗੇ, ਤਾਂ ਸੁਖੀ ਰਹਿਣਗੇ। ਈਸ਼ਵਰ ਇਹੀ ਚਾਹੁੰਦਾ ਹੈ ਕਿ ਜੇ ਜਿਹਾ ਮੈਂ ਹਾਂ, ਇਹ ਜਿਹੀ ਮੇਰੀ ਔਲਾਦ, ਮੇਰੇ ਬੱਚੇ ਇਨਸਾਨ ਸਾਰੇ ਹੋਣ, ਤੇ ਤਾਂ ਕਿ ਉਹ ਗੁਣਾਂ ਦੇ ਨਾਲ ਜੁੜਨ ਤੇ ਸੁੱਖ ਪ੍ਰਾਪਤ ਕਰਨ। ਜਿਵੇਂ ਜੇ ਉਹ ਮੈਨੂੰ ਯਾਦ ਨਹੀਂ ਕਰਨਗੇ ਤਾਂ ਉਹ ਕਿਵੇਂ ਸੱਚ ਦਾ ਰਸਤਾ ਅਪਣਾਉਣਗੇ? ਇਸ ਕਰਕੇ ਈਸ਼ਵਰ ਦਾ ਸਿਮਰਨ ਕਰਨਾ, ਉਹਨੂੰ ਯਾਦ ਰੱਖਣਾ, ਹਰ ਵਕਤ, ਹਰ ਕੰਮ ਕਰਨ ਤੋਂ ਪਹਿਲੇ ਦੇਖਣਾ ਹੈ ਕਿ ਮੈਂ ਸੱਚਾ ਕਰਮ ਕਰਦਾ ਪਿਆ ਹਾਂ ਕਿ ਨਹੀਂ। ਜੇ ਨਹੀਂ ਤਾਂ ਵਿਚਾਰਨਾ, ਮੈਂ ਨਹੀਂ, ਆਪਣੇ ਆਪ ਨੂੰ ਰੋਕਣਾ ਕਿ ਮੈਂ ਤਾਂ ਸੱਚਾ ਕਰਮ ਹੀ ਕਰਨਾ ਹੈ। ਗੁਰੂ ਜੀ ਤਿੰਨ ਅਵਸਥਾਵਾਂ ਦਾ ਜ਼ਿਕਰ ਕਰਦੇ ਹਨ: ਬਾਲ, ਜਵਾਨੀ ਤੇ ਬਿਰਧ ਅਵਸਥਾ। ਬਾਲ ਅਵਸਥਾ ਦੇ ਵਿੱਚ ਤਾਂ ਵੀ ਕੁਛ ਮਾਵਾਂ ਨੇ ਆਪਣੇ ਬੱਚਿਆਂ ਨੂੰ ਇਤਨੀ ਪਿਆਰੀ ਸਿੱਖਿਆ ਦਿੱਤੀ ਈਸ਼ਵਰ ਦੀ ਕਿ ਉਹ ਵੱਡੇ ਵੱਡੇ ਭਗਤ ਹੋ ਗਏ ਤੇ ਵੱਡੇ ਵੱਡੇ ਕਾਰਜ ਕੀਤੇ ਉਹਨਾਂ ਨੇ, ਜਿਵੇਂ ਕਿ ਪ੍ਰਹਿਲਾਦ, ਧਰੁਵ ਨੇ ਭਗਤੀ ਕਰਕੇ ਰਾਜ ਪ੍ਰਾਪਤ ਕਰ ਲਏ। ਭਾਈ ਤਾਰੂ ਸਿੰਘ ਜੀ ਦੀ ਮਾਤਾ ਨੇ ਉਹਨਾਂ ਨੂੰ ਬਚਪਨ ਤੋਂ ਹੀ ਗੁਰਸਿੱਖੀ ਦੇ ਅਰਥ ਸਮਝਾਏ, ਗੁਰਸਿੱਖੀ ਕੀ ਹੁੰਦੀ ਹੈ, ਤੇ ਉਸ 'ਤੇ ਚੱਲਣ ਦੀ ਸਾਰੀ ਪ੍ਰੇਰਨਾ ਦਿੱਤੀ। ਪੂਰਾ ਉਹ ਸਿਮਰਨ ਕਰਦੇ ਸਨ। ਪਰ ਸ਼ੁਰੂਆਤ ਸੀ ਜਵਾਨੀ ਦੀ, ਤੋਂ ਸਿੱਖ ਸੰਗਤਾਂ ਦੇ ਸੇਵਾ ਕਰਦੇ ਸਨ ਰੋਜ਼ਾਨਾ। ਮਾਤਾ ਤੇ ਭੈਣ ਦੀ ਮਦਦ ਦੇ ਨਾਲ, ਪਿਤਾ ਜੀ ਚਲਾਣਾ ਕਰ ਚੁੱਕੇ ਸਨ, ਤਾਂ ਉਹ ਲੰਗਰ ਬਣਾ ਕੇ ਖਵਾਇਆ ਕਰਦੇ ਸਨ, ਸਮਾਜ ਸੇਵਾ ਕਰਦੇ ਸਨ। ਉਹਨਾਂ ਨੂੰ ਗੁੜ੍ਹਤੀ ਮਿਲੀ ਹੋਈ ਸੀ ਤੇ ਉਹਨਾਂ ਨੇ ਆਪਣੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਆਪਣੀ ਸਿੱਖੀ ਦੀ, ਆਪਣੇ ਕੇਸਾਂ ਦੀ ਬੇਪੱਤੀ ਨਹੀਂ ਹੋਣ ਦਿੱਤੀ।
ਕੇਸ ਕੱਟਣ ਨਹੀਂ ਦਿੱਤੇ। ਉਹਦੀ ਮਹਾਨਤਾ ਨੂੰ ਸਮਝਦੇ ਸਨ ਕਿ ਈਸ਼ਵਰ ਦੀ ਦਾਤ ਹੈ, ਈਸ਼ਵਰ ਨੇ ਮੇਰੇ ਜਨਮ ਦੇ ਨਾਲ ਇਹਨਾਂ ਨੂੰ ਵੀ ਬਣਾਇਆ, ਇਹ ਇੱਕ ਅੰਗ ਹਨ ਮੇਰੇ ਸਰੀਰ ਦਾ, ਮੇਰੇ ਕੇਸ, ਮੇਰੇ ਸਰੀਰ 'ਤੇ ਸਾਰੇ ਵਾਲ, ਇਹ ਉਸਦੀ ਹੀ ਦੇਣ ਹੈ, ਉਸਦੇ ਹੀ ਅੰਗ ਹਨ ਅਤੇ ਮੈਂ ਇਹਨਾਂ ਨੂੰ ਕੱਟਣ ਨਹੀਂ ਦੇਵਾਂਗਾ, ਸ਼ਹੀਦ ਹੋਣਾ ਪ੍ਰਵਾਨ ਕਰ ਲਵਾਂਗਾ। ਇਹ ਜਿਹੀਆਂ ਮਾਤਾਵਾਂ ਅੱਜ ਵੀ ਹਨ ਸਾਡੇ ਕੋਲ। ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ, ਗੁਰੂ ਹਰਗੋਬਿੰਦ ਜੀ ਦੇ ਟਾਈਮ ਸਿੱਖ ਫੌਜੀ ਬਣੇ, ਫੌਜ ਤਿਆਰ ਹੋਈ ਸੀ, ਲੜਾਈਆਂ ਹੋਈਆਂ, ਜ਼ੁਲਮ ਦਾ ਟਾਕਰਾ ਕੀਤਾ, ਬੜੀ ਚੜ੍ਹਦੀ ਕਲਾ ਨਾਲ ਕੀਤਾ ਕਿ ਉਹ ਸਾਰੀ ਗੁੜ੍ਹਤੀ ਗੁਰੂ ਸਾਹਿਬ ਤੋਂ ਮਿਲੀ ਜਾਂ ਮਾਵਾਂ ਤੋਂ ਮਿਲੀ। ਜਵਾਨੀ 'ਚ ਵੀ ਮਿਲੀ ਅਤੇ ਬਾਲ ਅਵਸਥਾ ਤੋਂ ਵੀ ਕਈਆਂ ਨੂੰ ਮਿਲੀ। ਜਵਾਨੀ ਵਿੱਚ ਤਾਂ ਬਹੁਤ ਚੜ੍ਹਦੀ ਕਲਾ ਹੋਈ, ਸਿੱਖਾਂ ਨੇ ਬੜੀਆਂ ਸ਼ਹੀਦੀਆਂ ਵੀ ਦਿੱਤੀਆਂ ਅਤੇ ਪ੍ਰਾਪਤੀਆਂ ਵੀ ਬਹੁਤ ਕੀਤੀਆਂ। ਔਰੰਗਜ਼ੇਬ ਵਰਗੇ ਜ਼ਾਲਮ ਨੂੰ ਹਰਾਇਆ। ਬਿਰਧ ਅਵਸਥਾ 'ਚ ਅਸੀਂ ਉਹ ਵੀ ਜ਼ਾਇਆ ਕਰ ਲੈਂਦੇ ਹਾਂ ਤਾਂ ਸਾਡੇ ਵਰਗਾ ਮੂਰਖ ਕੋਈ ਹੋਰ ਹੈ ਹੀ ਨਹੀਂ। ਇਹ ਬਿਰਧ ਅਵਸਥਾ 'ਤੇ ਇੱਕ ਉਦੋਂ ਸਮਾਂ ਹੁੰਦਾ ਹੈ, ਬੱਚੇ ਕਮਾਈ ਕਰਨ ਲੱਗ ਜਾਂਦੇ ਹਨ, ਕੰਮ ਸੰਭਾਲ ਲੈਂਦੇ ਹਨ, ਤਾਂ ਬਿਰਧ ਅਵਸਥਾ ਵਿੱਚ ਵੀ ਅਸੀਂ ਈਸ਼ਵਰ ਨੂੰ ਜੇ ਨਹੀਂ ਜਪਿਆ, ਉਹਨੂੰ ਨਹੀਂ ਯਾਦ ਕੀਤਾ, ਬੈਠ ਕੇ ਗੱਪਾਂ ਮਾਰ ਕੇ, ਇੱਧਰ ਉੱਧਰ ਅਖਬਾਰਾਂ ਪੜ੍ਹ ਕੇ ਹੀ ਵਕਤ ਜ਼ਾਇਆ ਕਰ ਲੈਂਦੇ ਹਾਂ, ਤਾਂ ਅਸੀਂ ਮੂਰਖ ਹਾਂ, ਬਿਲਕੁਲ ਮੂਰਖ ਹਾਂ। ਗੁਰੂ ਜੀ ਨੇ ਕਈ ਜਗ੍ਹਾ 'ਤੇ ਸਾਨੂੰ ਮੂੜ ਕਿਹਾ ਹੈ, ਮੂਰਖ ਕਿਹਾ ਹੈ। ਸੋ ਸਾਨੂੰ ਗੁਰੂ ਜੀ ਤੋਂ ਉਪਦੇਸ਼ ਲੈਣਾ ਚਾਹੀਦਾ ਹੈ ਕਿ ਉਹਨਾਂ ਦੀਆਂ ਪੰਕਤੀਆਂ ਸਾਨੂੰ ਕਹਿ ਰਹੀਆਂ ਹਨ, ਕਹੁ ਨਾਨਕ ਹਰ ਭਜਨ ਬਿਨ ਬਿਰਥਾ ਜੀਵਨ ਮਾਨ। ਆਪਣੇ ਜੀਵਨ ਨੂੰ ਬਿਰਥਾ ਹੀ ਸਮਝ। ਇਹ ਤਿੰਨੇ ਅਵਸਥਾਵਾਂ ਵਿੱਚ ਵੀ ਕੋਈ ਪ੍ਰਾਪਤੀ ਨਹੀਂ ਕੀਤੀ, ਈਸ਼ਵਰ ਦਾ ਨਾਮ ਨਹੀਂ ਜਪਿਆ, ਤਾਂ ਇਹ ਸਾਰੇ ਦਾ ਸਾਰਾ ਵਿਅਰਥ ਜ਼ਾਇਆ ਕਰ ਲਿਆ। ਇਹ ਜੀਵਨ ਆਇਆ, ਮਿਲਿਆ ਵੀ ਸਾਰਾ ਵਿਅਰਥ ਹੋ ਗਿਆ। ਇਹਦੇ ਨਾਲੋਂ ਚੰਗਾ ਕਿ ਨਾ ਹੀ ਅਸੀਂ ਮਨੁੱਖੀ ਜੀਵਨ ਵਿੱਚ ਹੁੰਦੇ ਅਤੇ ਨਾ ਹੀ ਇਹ ਲਾਹਨਤ ਸਾਡੇ 'ਤੇ ਲੱਗਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਜੇ ਤੁਹਾਨੂੰ ਵਿਚਾਰ ਗੁਰੂ ਦੇ ਚੰਗੇ ਲੱਗੇ ਹੋਣ ਤਾਂ ਫਿਰ ਇਸ ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।